Italy ਦੇ ਵਿੱਚ ਇੱਕ ਮੁਰਦੇ ਨੇ ਇੱਕ ਮੁਰਦਿਆਂ ਵਾਲੇ ਡੱਬੇ ਤੇ ਖਾਲਸਾ ਚਿੰਨ੍ਹ ਦੀ ਇੱਕ ਖੰਡਾ ਸਾਹਿਬ ਦੀ ਫੋਟੋ ਲਾਤੀ ਆ ਤੇ ਉਹ ਲਗਭਗ ਸਾਰਿਆਂ ਨੂੰ ਪਤਾ ਲੱਗ ਹੀ ਗਿਆ। ਤੇ ਇੱਕ ਵੀਰ ਨੇ ਮੈਨੂੰ ਫੋਨ ਕਰਕੇ ਪੁੱਛਿਆ ਵੀ ਤੁਹਾਡਾ ਕੀ ਵਿਚਾਰ ਆ। ਸਾਡੇ ਵਿਚਾਰ ਤੱਤੇ ਹੁੰਦੇ ਆ, ਬਾਅਦ ਵਿੱਚ ਸਾਡੀਆਂ ਗੱਲਾਂ ਕਈਆਂ ਨੂੰ ਚੁੱਭਦੀਆਂ ਵੀ ਆ ਤੇ ਕੌੜੀਆਂ ਵੀ ਲੱਗਦੀਆਂ ਆ। ਹੁਣ ਉਹੀ ਬੰਦਾ ਅੱਜ ਤੋਂ ਬਾਅਦ ਉਸ ਚਵਲਸਤਾਨ ਦੇ ਨਾਲ, ਚਵਲ ਬੰਦੇ ਦੇ ਨਾਲ ਫੋਟੋ ਖਿਚਾਵੇ ਜਿਹੜਾ ਗੁਰੂ ਕਲਗੀਧਰ ਦਾ ਪੁੱਤ ਨਹੀਂਗਾ, ਗੁਰੂ ਤੋਂ ਬੇਮੁਖ ਹੋ ਕੇ ਉਹਦੇ ਉਲੀਕੇ ਹੋਏ ਪ੍ਰੋਗਰਾਮ ਤੇ ਜਾਵੇ। ਹੁਣ ਨਗਰ ਕੀਰਤਨ ਕੱਢਣਾ ਮਾੜੀ ਗੱਲ ਨਹੀਂ, ਆਏ ਸਾਲ ਦੇ ਵਿੱਚ 3 ਨਗਰ ਕੀਰਤਨ ਕੱਢਣੇ ਮਾੜੀ ਗੱਲ ਆ। ਦੂਜੀ ਗੱਲ, ਜਿਹੜਾ ਨਗਰ ਕੀਰਤਨ ਹੁੰਦਾ ਆ ਉਹ ਖਾਲਸਾ ਰਾਜ ਔਰ ਪੰਜ ਪਿਆਰੇ ਸਾਹਿਬਾਨ ਉਹਨਾਂ ਦੀ ਸਹਿਮਤੀ ਦੇ ਨਾਲ ਕੱਢਿਆ ਜਾਂਦਾ, ਗੁਰੂ ਸਾਹਿਬ ਦੀ ਛਤਰ ਛਾਇਆ ਦੇ ਹੇਠ ਕੱਢਿਆ ਜਾਂਦਾ। ਹੁਣ ਖੰਡਾ ਸਾਹਿਬ ਦੀ ਬੇਅਦਬੀ ਹੋਈ ਆ ਤੇ ਹੱਲੇ ਤੱਕ ਉਸ ਸ਼ੈਤਾਨ, ਉਸ ਸਿਆਸਤਦਾਨ ਨੇ ਕੋਈ ਮਾਫੀ ਨਹੀਂ ਮੰਗੀ। ਪਹਿਲੀ ਉਹਨੇ ਗਲਤੀ ਕੀਤੀ ਸੀ ਚੌਂਕ ਦੇ ਵਿੱਚ ਸਰੂਪਾ, ਉਦੋਂ ਪਹਿਲਾਂ ਗਲਤੀਆਂ ਕੀਤੀਆਂ ਗੋਲਕ ਚੋਰੀ, ਗੁਰੂ ਘਰ ਦਾ ਹਿਸਾਬ ਨਾ ਦੇਣਾ, ਝੂਠੇ ਪਰਚੇ ਪਵਾਉਣੇ। ਹੁਣ ਉਹਨੇ ਜਿਹੜੀ ਆ ਬਹੁਤ ਜ਼ਿਆਦੀ ਮਾੜੀ ਗਲਤੀ ਕੀਤੀ ਆ ਜਿਹੜੀ ਬਖਸ਼ਣ ਯੋਗ ਨਹੀਂ। ਤੇ ਮੈਂ ਬਾਅਦ ਵਿੱਚ ਜਿਨ੍ਹਾਂ ਨੇ ਮੇਰਾ ਗੁੱਸਾ ਕਰਨਾ ਜਾਂ ਕੱਲ੍ਹ ਨੂੰ ਕਰਨਾ, ਉਹ ਜਦੋਂ ਮਰਜ਼ੀ ਜਿੱਥੇ ਮਰਜ਼ੀ ਮਿਲ ਵੀ ਸਕਦਾ, ਫੋਨ ਤੇ ਵੀ ਗੱਲ ਕਰ ਸਕਦਾ ਤੇ ਗੁੱਸਾ ਵੀ ਕਰ ਸਕਦਾ। ਹੁਣ ਉਹ ਬੰਦਾ ਖੜਿਓ ਜਿਹੜਾ ਇਹਦੇ ਵਰਗਾ ਦੋਗਲਾ, ਜਿਹਦੇ ਦੋ ਚਿਹਰੇ ਆ, ਠੀਕ ਆ। ਨਾ ਤਾਂ ਉਹ ਬੰਦਾ ਖਾਲਿਸਤਾਨੀ ਆ, ਨਾ ਉਹ ਬੰਦਾ ਹਿੰਦੁਸਤਾਨੀ ਆ, ਸਕਾ ਉਹ ਕਿਸੇ ਦਾ ਵੀ ਨਹੀਂਗਾ। ਪਰ ਹੁਣ ਉਹੀ ਬੰਦਾ ਉਸ ਨਗਰ ਕੀਰਤਨ ਦੇ ਵਿੱਚ ਸੇਵਾ ਲੈ ਕੇ ਜਾਵੇ, ਉਹੀ ਪੰਜ ਪਿਆਰੇ ਸਾਹਿਬਾਨ ਉਸ ਨਗਰ ਕੀਰਤਨ ਤੇ ਬੁਰਗੁਰ ਮਾਦੇ ਜਿਹੜਾ ਹੋਣਾ ਜਾਂ ਤੈਰਾਚੀਨਾ ਦੇ ਵਿੱਚ ਹੋਣਾ, ਉਹੀ ਪੰਜ ਪਿਆਰੇ ਸਾਹਿਬਾਨ ਉਸ ਨਗਰ ਕੀਰਤਨ ਤੇ ਸੇਵਾ ਕਰਨ ਜਿਹੜੇ ਗੁਰੂ ਤੋਂ ਬੇਮੁਖ ਆ। ਜੇ ਜਾਣਾ ਉਸ ਤੋਂ ਪਹਿਲਾਂ ਜਿਹੜੀ ਉਹਨੇ ਮੁਰਦਾ ਖੋਰੀ ਜਿਹੜੀ ਉਹਨੇ ਆਪਣੀ ਚਮਕਾਉਣ ਦੇ ਚੱਕਰ ਦੇ ਵਿੱਚ ਉਸ ਮੁਰਦੇ ਦੇ ਡੱਬੇ ਦੇ ਉੱਪਰ ਉਹਨੇ ਇੱਕ ਖਾਲਸਾ ਚਿੰਨ੍ਹ ਦੀ ਫੋਟੋ ਲਾਈ ਆ, ਖੰਡਾ ਮੈਂ ਤੁਹਾਨੂੰ ਦਿਖਾਲ ਵੀ ਦਿੰਨਾ। ਜਿੰਨਾ ਚਿਰ ਉਸ ਚੀਜ਼ ਦੀ ਉਹ ਮਾਫੀ ਨਹੀਂ ਮੰਗਦਾ, ਅਗਰ ਉਹਦੇ ਨਾਲ ਖੜਨ ਵਾਲਾ ਬਾਅਦ ਵਿੱਚ ਕਵੇ ਵੀ ਸਾਨੂੰ ਫਲਾਨੇ ਦੱਸਿਆ ਜਾਂ ਧਮਕੜੇ ਦੱਸਿਆ ਸੀ, ਹੁਣੇ ਪਹਿਲਾਂ ਕਹਿ ਦਿੰਦੇ, ਜਾਂ ਤਾਂ ਉਹਨਾਂ ਦੋਗਲਾ ਖੜੇਗਾ ਜਾਂ ਫਿਰ ਜਿਹੜਾ ਆਪਣੇ ਗੁਰੂ ਦੀ ਔਲਾਦ ਨਹੀਂ, ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣਾ ਪੇ ਮੰਨਦਾ ਹੋਵੇਗਾ, ਉਹ ਨਾ ਤਾਂ ਨਗਰ ਕੀਰਤਨ ਦੇ ਫਿਰ ਸੇਵਾ ਲੈ ਕੇ ਪਹੁੰਚੇਗਾ, ਨਾ ਉਸ ਬੰਦੇ ਨਾਲ ਅੱਜ ਤੋਂ ਬਾਅਦ ਖੜ੍ਹ ਕੇ ਫੋਟੋ ਖਿਚਾਵੇਗਾ, ਨਾ ਉਹਨਾਂ ਕੋਈ ਲੈਣ ਦੇਣ ਰੱਖੇਗਾ। ਕਿਉਂਕਿ ਮੈਨੂੰ ਲੱਗਦਾ ਜੇ ਹੁਣ ਮੈਂ ਕਿਹਾ ਵੀ ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ, ਹਾਲੇ ਤੱਕ ਤੁਸੀਂ ਕੋਈ ਮਾਫੀ ਨਹੀਂ ਮੰਗਾਈ, ਇਹ ਗੱਲ ਕਿਤੇ ਦੀ ਕਿਤੇ ਚੱਲ ਜਾਣੀ ਆ। ਪਰ ਮੈਂ ਜ਼ਮੀਰਾਂ ਮਰਨ ਤੋਂ ਪਹਿਲਾਂ ਹੀ ਇਹ ਕਹਿ ਦਿੰਦਾ ਆ, ਹਲੇ ਮੈਂ ਕਹਿ ਨਹੀਂ ਰਿਹਾ, ਮੈਂ ਤੁਹਾਨੂੰ ਇੱਕ ਸੁਨੇਹਾ, ਇੱਕ ਮੈਸੇਜ ਲਾ ਦੇਣਾ ਚਾਹੁੰਦਾ ਆ ਵੀ ਵਾਕਈ ਜੇ ਖਾਲਸਾ ਫੌਜ ਦੀ ਜਾਂ ਖਾਲਸਾ ਕਮੇਟੀਆਂ ਜਿਹੜੀਆਂ Italy ਦੇ ਵਿੱਚ ਆਪਣੇ ਆਪ ਨੂੰ ਕਮੇਟੀਆਂ ਰਜਿਸਟਰ ਸਮਝਦੀਆਂ, ਜੇ ਉਹਨਾਂ ਦੀ ਹੁਣ ਜ਼ਮੀਰ ਜਾਗਦੀ ਆ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਉਹਨੇ ਖੰਡੇ ਦੀ ਬੇਅਦਬੀ ਕੀਤੀ ਆ, ਕਿਉਂਕਿ ਜਦੋਂ ਸੰਸਕਾਰ ਹੋਣਾ ਉਸ ਵੀਰ ਦਾ ਤੇ ਖੰਡਾ ਸਾਹਿਬ ਦਾ ਵੀ ਨਾਲ ਹੀ ਸੰਸਕਾਰ ਹੋਣਾ, ਨਾਲ ਹੀ ਰਾਖ ਪੈਣੀ ਆ। ਜੇ ਵਾਕਿਆ ਹੀ ਤੁਹਾਡੀ ਜਗਦੀ ਜ਼ਮੀਰ ਆ, ਤੇ ਉਸ ਬੰਦੇ ਕੋਲ ਮਾਫੀ ਮੰਗਾਓ, ਨਹੀਂ ਤਾਂ ਫਿਰ ਜਿੰਨੀ ਵੀ ਲੋਕਲ ਸੰਗਤ ਆ, ਜਿਹਨੇ ਜਿਹਨੇ ਵੀ ਉਹਦੇ ਨਾਲ ਗਾਂਹ ਤੋਂ ਫੋਟੋ ਖਿਚਾਉਣੀ ਆ, ਜਿਹਨੇ ਜਿਹਨੇ ਵੀ ਉਹਦੇ ਪ੍ਰੋਗਰਾਮਾਂ ਤੇ ਸੇਵਾ ਲੈ ਕੇ ਪਹੁੰਚਣੀ, ਹੁਣ ਇਹ ਨਾ ਕਹਿ ਦਿਓ ਪ੍ਰੋਗਰਾਮ ਉਹਦਾ ਨਹੀਂ ਗੁਰੂ ਦਾ ਆ, ਪਰ ਸਾਰਾ ਕਰਤਾ ਧਰਤਾ ਗੋਲਕ ਦਾ ਐਂਡ ਤੱਕ ਉਹ ਹੁੰਦਾ ਆ। ਉਹਨੂੰ ਜਦੋਂ ਪੈਸਿਆਂ ਦੀ ਲੋੜ ਪੈਂਦੀ ਆ ਤਾਂ ਉਹ ਬੰਦਾ ਨਗਰ ਕੀਰਤਨ ਰੱਖ ਲੈਂਦਾ ਆ। ਸਾਡੇ ਵਿਚਾਰ ਇਹ ਆ, ਸਾਡੇ 'ਚ ਅਣਖ ਵੀ ਹੈਗੀ ਆ। ਸਾਡਾ ਹੁਣ ਟੋਚਨ ਮੁਕਾਬਲੇ ਵਾਂਗੂ ਟੋਚਨ ਫਸਿਆ ਆ, ਉਹ ਆਪਣੀ ਕਤੀੜ ਲੈ ਕੇ ਆਪਦੇ ਵੱਲੋਂ ਖਿੱਚ ਰਿਹਾ ਤੇ ਅਸੀਂ ਬਾਬੇ ਨਾਨਕ ਦੀ ਕਿਰਪਾ ਨਾਲ ਦੋ ਭਰਾ ਜਿਹੜੇ ਖਿੱਚ ਰਹੇ ਆ। ਹੱਲੇ ਤੱਕ ਸਾਡੇ ਮੋਢੇ ਨਾਲ ਮੋਢਾ ਲਾ ਕੇ ਦੋਵਾਂ ਭਰਾਵਾਂ ਦੇ ਨਾਲ ਕੋਈ ਨਹੀਂ ਖੜਿਆ। ਔਰ ਧੰਨਵਾਦ ਤੁਹਾਡਾ ਸਾਰੇ ਭੈਣਾਂ ਭਰਾਵਾਂ ਦਾ ਜਿਹੜੇ ਆਇਆ ਗਿਆ ਪ੍ਰੋਗਰਾਮਾਂ ਤੇ ਸਾਨੂੰ ਮਾਣ ਬਖਸ਼ਦੇ ਆ। ਹੁਣ ਇਹ 'ਚ ਗੁੱਸੇ ਵਾਲੀ ਗੱਲ ਨਹੀਂ ਵੀ ਮੈਂ ਇਹ ਗੱਲ ਕਿਉਂ ਕਹੀ ਆ ਵੀ ਮੋਢੇ ਨਾਲ ਮੋਢਾ, ਬਹੁਤ ਸਾਰੇ ਸਾਡੇ ਸੰਯੋਗੀ, ਬਹੁਤ ਸਾਰੇ ਸਾਡੇ ਸੱਜਣ ਮਿੱਤਰ ਆ, ਸਾਨੂੰ ਸਪੋਰਟ ਕਰਦੇ ਆ। ਭਾਈ ਮੈਂ ਇੱਥੇ ਗੱਲ ਇਹ ਤਾਂ ਕਹੀ ਆ ਵੀ ਜਿਹੜੇ ਜਿਹੜੇ ਚੱਕਰ ਨੇ, ਜਿਹੜੇ ਸਾਡੇ ਝੂਠੇ ਕੇਸ ਪਾਏ ਆ, ਨਾ ਤਾਂ ਅਸੀਂ ਚਾਹੀਏ ਤੁਹਾਨੂੰ ਇਨਵੋਲਵ ਕਰੀਏ ਉਹਨਾਂ 'ਚ, ਨਾ ਤਾਂ ਤੋਂ ਝੂਠੀਆਂ ਗਵਾਹੀਆਂ ਪਵਾਈਏ। ਜੋ ਹੈਗਾ ਸੱਚ ਰੱਖਾਂਗੇ, ਅੱਗੇ ਅਕਾਲ ਪੁਰਖ ਦੇ ਹੱਥ ਵੱਸ ਆ ਕੀ ਹੋਣਾ ਕੀ ਨਹੀਂ ਹੋਣਾ। ਪਰ ਮੈਂ ਤੁਹਾਨੂੰ ਇਹ ਗੱਲ ਤਾਂ ਕਹਿ ਰਿਹਾ ਸੀ ਦੋਏ ਭਰਾ ਖਿੱਚ ਰਹੇ, ਕਿਉਂਕਿ ਕੋਰਟ ਕਚਹਿਰੀ ਦੇ ਚੱਕਰ 'ਚ ਨਾ ਅਸੀਂ ਆਪਣਾ ਯਾਰ ਦੋਸਤ ਫਸਾਇਆ, ਨਾ ਫਸਾਉਣਾ, ਨਾ ਕਿਸੇ ਤੋਂ ਝੂਠੀ ਗਵਾਹੀ ਦਬਾਉਣੀ ਤੇ ਨਾ ਇਹ ਚੀਜ਼ ਦੀ ਕੋਸ਼ਿਸ਼ ਕਰਨੀ ਆ। ਇਸ ਬੰਦੇ ਨੇ ਜਿੰਨੇ ਵੀ ਗਵਾਹ ਠੂਸੇ ਆ ਸਾਰੇ ਝੂਠੇ ਆ। ਔਰ ਉਹ ਗਵਾਹ ਪਤਾ ਕੌਣ ਆ? ਜਿਹੜੇ ਕਿ ਪੂਰੇ ਕਰਪਟ ਹੋ ਚੁੱਕੇ ਆ। ਇੱਕ ਦੋ ਇਹਦੇ ਰਿਸ਼ਤੇਦਾਰ ਆ, ਇੱਕ ਦੋ ਇਹਦੇ ਮਿੱਤਰ ਆ। ਹੁਣ ਗੱਲ ਮਿੱਤਰੋ ਇੱਥੇ ਆ ਕੇ ਮੁੱਕਦੀ ਆ, ਅਸੀਂ ਕੱਲ੍ਹ ਨੂੰ ਜਦੋਂ ਫਿਰ ਵੀਡੀਓ ਪਾਉਂਦੇ ਆ ਵੀ ਫਲਾਨੇ ਐ ਧਮਕੜੇ ਆ, ਬਾਅਦ ਵਿੱਚ ਫੋਨ ਕਰਨ ਨਾਲੋਂ, ਬਾਅਦ ਵਿੱਚ ਗੁੱਸਾ ਕਰਨ ਨਾਲੋਂ ਆਪਣਾ ਔਰ ਆਪਣੀ ਔਲਾਦ ਦਾ ਪਹਿਲਾਂ ਹੀ ਸੋਚ ਲਓ ਵੀ ਇਹ ਬੰਦੇ ਦੇ ਦੋ ਚਿਹਰੇ, ਦੋਗਲਾ ਬੰਦਾ ਆ। ਨਾ ਤਾਂ ਸਭ ਤੋਂ ਪਹਿਲੀਆਂ ਇਹਦੀਆਂ ਪਿੱਛੇ ਵੀਡੀਓ ਜਾ ਕੇ ਦੇਖ ਲਿਓ, ਭਾਈ ਆਪਣੇ ਕਿਹੜੇ ਜਿਹੜੇ ਉਹ ਅੰਦਰ ਗਿਆ, ਮੈਨੂੰ ਹੁਣ ਨਾਂ ਵਿਸਰ ਗਿਆ ਸੌਰੀ, ਯਾਨੀ ਕਿ ਵੀ ਕੌਮੀ ਸ਼ਹੀਦ ਜਾਂ ਕੌਮੀ ਯੋਧਿਆਂ ਦੇ ਨਾਲ ਇਹ ਬੰਦਾ ਡਿਊਟ ਕਰਦਾ। ਭਾਈ ਦੀਪ ਸਿੰਘ ਦੇ ਵੀ ਇਹਨੇ ਫੋਟੋਆਂ ਲਾਈਆਂ ਹੁੰਦੀਆਂ ਆ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਜੇਲ੍ਹ 'ਚ ਗਏ ਉਹਨਾਂ ਦੇ ਨਾਲ ਵੀ ਇਹ ਬੰਦੇ ਨੇ ਡਿਊਟ ਕੀਤੇ ਆ। ਤੇ ਹੁਣ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਦੇਖ ਹੀ ਲਿਆ ਜਾ ਕੇ ਅੰਬੈਸੀ 'ਚ ਜਾਣਾ ਮਾੜੀ ਗੱਲ ਨਹੀਂ, ਮੈਂ ਉੱਦਣ ਵੀ ਕਿਹਾ ਸੀ ਆਮ ਇੰਡੀਅਨ ਜਾਵੇ, ਪਰ ਉਹ ਬੰਦਾ ਨਾ ਜਾਵੇ ਜਿਹਨੇ ਲੋਕਾਂ ਦੇ ਨਿਆਣਿਆਂ ਨੂੰ ਬੰਦੂਕਾਂ ਫੜਾਉਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਲੋਕਾਂ ਦੇ ਬੱਚਿਆਂ ਤੋਂ ਦੂਜੇ ਧਰਮਾਂ ਨੂੰ ਗਾਲਾਂ ਕਢਾਈਆਂ ਹੋਣ ਜਾਂ ਲੋਕਾਂ ਦੇ ਬੱਚਿਆਂ ਦੇ ਪੇਪਰ ਖਰਾਬ ਕੀਤੇ ਹੋਣ ਜਾਂ ਫਿਰ ਖਾਲਿਸਤਾਨ ਦੇ ਨਾਂ 'ਤੇ ਪੈਸੇ ਖਾਧੇ ਹੋਣ। ਹੁਣ ਜਿਹੜੀ ਆਮ ਜਨਤਾ, ਚਾਹੇ ਉਹ ਤਰਾਚੀਨਾ, ਸਬੋਧੀਆ, ਬੁਰਗੋ ਰਮਾਦਾ, ਸਨਫਲੀਸ, ਲਤੀਨਾ, ਬੈਲਾ ਫਾਰਨੀਆ ਤੇ ਆਪਣੇ ਹੋਰ ਵੀ ਜਿੰਨੇ ਪਰਿਵਾਰ ਨੂੰ ਜਿਹੜੇ ਆਲੇ ਦੁਆਲੇ ਦੇ ਪਿੰਡ ਲੱਗਦੇ, ਮੁੜ ਕੇ ਨਾ ਸਾਨੂੰ ਕਿਹੋ। ਮੈਂ ਅੱਜ ਇਹ ਗੱਲ ਡਨ ਕਰ ਦਿੰਦਾ, ਜਿੰਨਾ ਚਿਰ ਉਹ ਬੰਦਾ ਖੰਡਾ ਸਾਹਿਬ ਦੀ ਜਿਹੜੀ ਉਹਨੇ ਬੇਅਦਬੀ ਕੀਤੀ ਆ, ਸਰੋਪਾਓ ਦੀ ਬੇਅਦਬੀ ਕੀਤੀ ਆ, ਗੁਰੂ ਦੀ ਗੋਲਕ ਦਾ ਅੱਜ ਤੱਕ ਕੋਈ ਹਿਸਾਬ ਨਹੀਂ ਦਿੱਤਾ, ਜੇ ਫੇਰ ਵੀ ਤੁਸੀਂ ਉਹਦੇ ਨਾਲ ਸਪੋਰਟ ਕਰਨੀ ਆ ਤੇ ਜੀ ਸਦਕੇ ਜਾਓ, ਮੈਂ ਤੁਹਾਨੂੰ ਆਪਣੇ ਨਿਗਾਹ 'ਚ ਅੱਜ ਹੀ ਉਤਰੇ ਮੰਨਦਾ। ਪਰ ਜੇ ਤੁਹਾਡੀ ਜ਼ਮੀਰ ਜਾਗਦੀ ਹੋਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕਿਆ ਤੁਸੀਂ ਆਪਣੇ ਆਪ ਨੂੰ ਪੁੱਤਰ ਮੰਨਦੇ ਆ ਨਾ, ਤੇ ਭਰਾ ਮੇਰੋ, ਪਹਿਲਾਂ ਉਹ ਗੱਲ ਸੋਚ ਕੇ ਜਾਇਓ, ਨਹੀਂ ਤਾਂ ਸ਼ੀਸ਼ੇ ਮੂਹਰੇ ਖੜ੍ਹ ਕੇ ਦੇਖ ਲਿਓ ਆਉਣ ਵਾਲਾ ਟਾਈਮ। ਇਹ ਲੋਕਾਂ ਨੇ ਪਹਿਲਾਂ 1947 ਦੇ ਵਿੱਚ ਕੌਮੀ ਯੋਧਿਆਂ ਨੂੰ ਫਾਂਸੀਆਂ ਦਵਾਈਆਂ, ਜਿਹੜੇ ਦੋਗਲਾ ਰਾਜ ਦੀ ਮੈਂ ਗੱਲ ਕਰਦਾ ਆ। ਉਸ ਤੋਂ ਬਾਅਦ 84 ਦੇ ਵਿੱਚ ਇਹੀ ਬੰਦੇ ਸੀਗੇ ਜਿਹੜੇ ਪੋਲਿਟਿਕਸ ਦੇ ਵਿੱਚ ਪੱਗਾਂ ਬੰਨ੍ਹ ਕੇ ਫਸੇ ਹੋਏ ਸੀ। ਇਹਨਾਂ ਨੇ ਭਰਾ ਮਾਰੂ ਜੰਗ ਕਰਵਾਈ ਆ ਹਿੰਦੂਆਂ ਦੀ ਤੇ ਸਿੱਖਾਂ ਦੀ, ਤੇ ਇਹਨਾਂ ਨੇ ਗਾਂਹ ਵੀ ਕਰਾਉਣੇ ਆ। ਹਾਂ, ਜਿਹੜਾ ਕੋਈ ਕੱਟੜ ਖਾਲਿਸਤਾਨੀ ਆ ਉਹਨੂੰ ਵੀ ਮੁਬਾਰਕਬਾਦ, ਜਿਹੜਾ ਕਹਿੰਦਾ ਮੈਂ ਕੱਟੜ ਹਿੰਦੁਸਤਾਨ ਨੂੰ ਉਹਨੂੰ ਵੀ ਮੁਬਾਰਕਬਾਦ। ਕਹਿੰਦਾ ਬਾਬਾ ਦੋਗਲੇ ਚਿਹਰੇ ਨੂੰ ਅਸੀਂ ਜੁੱਤੀ ਦੇ ਬਰਾਬਰ ਨਹੀਂ ਜਾਣਦੇ ਹੈਗੇ। ਜਿਹਨੇ ਜਿਹੜੀ ਵੀ ਗੱਲ ਕਰਨੀ ਉਹ ਆਪਣੇ ਬਲ ਤੇ ਕਰੇ, ਠੋਕ ਕੇ ਕਰੇ, ਕਿਸੇ ਦੂਜੇ ਦੇ ਗਲ ਗਲਾਮਾ ਨਾ ਪਾਵੇ। ਸਾਡੀਆਂ ਗੱਲਾਂ ਹੁੰਦੀਆਂ ਤੱਤੀਆਂ ਪਰ ਹੈਗੀਆਂ ਸੱਚੀਆਂ। ਜੇ ਹੱਲੇ ਵੀ ਜ਼ਮੀਰ ਜਾਗਦੀ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਵੀ ਇਹ ਬੰਦੇ ਦਾ ਆਉਣ ਵਾਲੇ ਤੁਸੀਂ ਦੇਖੋ ਵੀ ਐਸ ਆਹ 2 ਸਾਲਾਂ ਦੇ ਵਿੱਚ ਕਿੱਡੇ ਵੱਡੇ ਵੱਡੇ ਪ੍ਰੋਗਰਾਮ ਹੋਏ ਆ। ਛੁੱਟ ਜਗਰਾਤੇ ਤੋਂ ਕਿਸੇ ਨੇ ਇਹਨੂੰ ਸੱਦਿਆ ਜਾਂ ਜਿਹੜੀ ਰੈਲੀ ਕੀਤੀ ਉਹ ਵੀ ਇੱਕ ਇਹਦੀ ਜਿੱਦਾਂ ਅੱਜ ਤੱਕ ਜਿੰਨੀਆਂ ਵੀ ਰੈਲੀਆਂ ਕੀਤੀਆਂ ਨੇ ਆਪਦੀ ਪਬਲਿਸਿਟੀ ਲਈ ਕੀਤੀਆਂ। ਜਿਹੜੀ 22 ਨੂੰ ਹੋਈ ਰੈਲੀ ਬਹੁਤ ਵਧੀਆ, ਜਿੱਦਾਂ ਕਹਿ ਲਾ ਵੀ ਲੋਕਾਂ ਨੇ ਸਹਿਯੋਗ ਦਿੱਤਾ। ਉੱਥੇ ਵੀ ਇਹ ਬੰਦਾ ਕਹਿੰਦਾ ਸੀ ਵੀ ਰੈਲੀ ਦੇਖ ਕੇ, ਭਰਾਵਾਂ ਦਾ ਇਕੱਠ ਦੇਖ ਕੇ ਖੁਸ਼ੀ ਹੋਈ ਆ, ਯਾਨੀ ਕਿ ਕੋਈ ਮਰੇ ਕੋਈ ਜੀਵੇ ਇਹਨੂੰ ਬਰਾਬਰ ਖੁਸ਼ੀ ਆ। ਕਹਿੰਦਾ ਭਾਵ ਮਰੇ ਦੀ ਇਹਨੂੰ ਤਾਂ ਜ਼ਿਆਦਾ ਖੁਸ਼ੀ ਨਹੀਂ ਕਿਉਂਕਿ ਇਹਨਾਂ ਦਾ ਬਿਜ਼ਨਸ ਹੁਣ ਮੁਰਦਾਖੋਰੀ ਆ। ਹੱਸਦੇ ਰਹੋ, ਵੱਸਦੇ ਰਹੋ। ਮੈਨੂੰ ਇਸ ਗੱਲਾਂ ਦਾ ਹੁਣ ਜਵਾਬ ਦੇ ਦਿਓ। ਮੁੜ ਕੇ ਅਸੀਂ ਨਗਰ ਕੀਰਤਨ ਤੋਂ ਬਾਅਦ ਮੈਂ ਹੁਣੇ ਦੱਸ ਦਿੰਦਾ, ਮੈਂ ਆਪਣੇ ਹਿਸਾਬ ਨਾਲ ਵੀਡੀਓ ਪਾਉਣੀ ਆ। ਮੁੜ ਕੇ ਨਾ ਕੋਈ ਕਹੇ ਵੀ ਮੈਂ ਵੀ ਫੋਟੋ ਦੇ ਵਿੱਚ ਸੀ ਜਾਂ ਮੈਂ ਫੋਟੋ ਦੇ ਪਿੱਛੇ ਸੀਗਾ ਜਾਂ ਫੋਟੋ ਦੇ ਮੂਹਰੇ ਸੀਗਾ। ਹੁਣ ਉਹ ਬੰਦਾ ਨਗਰ ਕੀਰਤਨ ਤੇ ਉਹ ਬੰਦਾ ਇਹਦੀ ਸਪੋਰਟ ਕਰੇ, ਉਹ ਬੰਦਾ ਇਹਦੇ ਨਾਲ ਫੋਟੋ ਖਿਚਾਵੇ ਜਿਹੜਾ ਗੁਰੂ ਘਰ ਨੂੰ ਗੁਰੂ ਘਰ ਨਹੀਂ ਮੰਨਦਾ ਜਾਂ ਗੁਰੂ ਸਾਹਿਬ ਦੇ ਕਕਾਰਾਂ ਨੂੰ ਉਹਨਾਂ ਦੀ ਇੱਜ਼ਤ ਨਹੀਂ ਕਰਦਾ ਜਾਂ ਗੁਰੂ ਸਾਹਿਬ ਦਾ ਆਪਣੇ ਆਪ ਨੂੰ ਪੁੱਤ ਨਹੀਂ ਮੰਨਦਾ। ਹੱਸਦੇ ਰਹੋ, ਵੱਸਦੇ ਰਹੋ। ਮਿਲਦੇ ਹਾਂ ਅਗਲੇ ਵਿਚਾਰਾਂ ਦੇ ਨਾਲ। ਆਹ ਇੱਕ ਲਾਸ਼ ਵਾਲਾ ਡੱਬਾ ਹੈ ਤੇ ਲਾਸ਼ ਵਾਲੇ ਡੱਬੇ ਦੇ ਢੱਕਣ ਦੇ ਉੱਤੇ ਉਹ ਵੀਰ ਦਾ ਮਰੇ ਹੋਏ ਦਾ ਨਾਂ ਵੀ ਲਿਖਿਆ ਆ ਤੇ ਖੰਡਾ ਵੀ ਲਾਤਾ। ਹੁਣ ਉਹ ਵੀਰ ਨੇ ਕਿਹੜਾ ਕੋਈ ਸ਼ਹਾਦਤ ਦਿੱਤੀ ਸੀ ਜਾਂ ਸ਼ਹੀਦ ਸੀਗਾ। ਉਹ ਰਾਜ ਬਾਈ ਦੀਆਂ ਮੈਨੂੰ ਗੱਲਾਂ ਵਧੀਆ ਲੱਗੀਆਂ ਵੀ ਆਪਦੇ ਪਰਿਵਾਰ ਦੀ ਜਾਂ ਆਪਦੀ ਫੋਟੋ ਲਾ, ਤੈਨੂੰ ਆਵੇ ਅਕਲ। ਹੁਣ ਜਿਹੜਾ ਬੰਦਾ ਉਸ ਘੜੰਮ ਚੌਧਰੀ ਸਿਆਸਤਦਾਨ ਨਾਲ ਅੱਜ ਤੋਂ ਬਾਅਦ ਫੋਟੋ ਖਿਚਾਏਗਾ, ਸਮਝ ਲਿਓ ਵੀ ਉਹ ਖੰਡਾ ਸਾਹਿਬ ਦੀ ਕਦਰ ਨਹੀਂ ਕਰਦਾ, ਗੁਰੂ ਸਾਹਿਬ ਦਾ ਉਹ ਪੁੱਤਰ ਨੀਗਾ। ਇਹ ਬੇਅਦਬੀ ਹੋਈ ਆ, ਘੋਰ ਬੇਅਦਬੀ ਹੋਈ ਆ। ਇਹ ਤੁਸੀਂ ਆਪ ਸੋਚੋ, ਆਪ ਸਮਝੋ, ਜਾਣਾ ਜਾਂ ਨਹੀਂ ਜਾਣਾ, ਜਾਂ ਖੜਨਾ ਉਹਦੇ ਨਾਲ ਜਾਂ ਨਹੀਂ ਖੜਨਾ। ਬਾਅਦ ਚੋਂ ਅਸੀਂ ਤਾਂ ਬਈ ਯਾਰ ਧੂੜ ਠਾਲਣੀ ਠਾਲਣੀ, ਮੁੜ ਕੇ ਤੁਸੀਂ ਗੁੱਸਾ ਲੱਗਿਓ ਜਾਂ ਰਾਜੀ ਹੋ, ਕਿਉਂਕਿ ਇਹ ਬੰਦੇ ਨੂੰ ਕਦੀ ਅਕਲ ਨਹੀਂ ਆਉਣੀ ਹੈਗੀ। ਇਹ ਕਿੱਦਾਂ ਨੇ ਸਿਆਣੇ ਕਹਿੰਦੇ, ਕੁੱਤੇ ਨੂੰ ਭਾਵੇਂ ਤੁਸੀਂ ਬੰਦਾ ਬਣਾ ਦਿਓ, ਉਹਦੀ ਦੀਵੇ ਚੱਟਣ ਦੀ ਆਦਤ ਕਦੀ ਨਹੀਂ ਜਾਣੀ। ਇਹ ਉਹ ਤੁਹਾਨੂੰ ਕਹਾਣੀ ਮੈਂ ਕੱਲ੍ਹ ਵਾਲੀ ਵੀਡੀਓ 'ਚ ਸੁਣਾਊਂਗਾ। ਦੀਵੇ ਚੱਟਣ ਦੀ ਇਹਨੂੰ ਆਦਤ ਆ। ਇਹ ਕੋਈ ਪਿੱਛੋਂ ਪਿਛੋਕੜ ਰਜਵਾੜਾ ਨਹੀਂ ਸੀਗਾ। ਜਿਹੜਾ ਨੰਗ ਕਹਿੰਦੇ ਹੁੰਦੇ ਆ, ਰਾਜਾ ਬਣ ਜਵੇ ਨਾ, ਉਹਦੀਆਂ ਆਦਤਾਂ ਨੰਗਾਂ ਵਾਲੀਆਂ ਰਹਿੰਦੀਆਂ ਹੁੰਦੀਆਂ। ਚਾਰ ਕੋਈ ਛੱਲੜ ਕੀ ਆ ਗਏ, ਨੰਗ ਔਕਾਤ ਭੁੱਲ ਗਿਆ। ਇਹਦੀ ਦੁਬਾਰਾ ਔਕਾਤ ਤੇ ਉਪਲਾਂ ਨੇ ਫੜ ਕੇ ਥੱਲੇ ਸਿੱਟਿਆ ਤੇ ਇਦਾਂ ਹੀ ਇਹਨੂੰ ਹੁਣ ਜੁੱਤੀ ਥੱਲੇ ਰੱਖਣਾ ਸੀ। ਮਿਲਦੇ ਆ ਅਗਲੀ ਵੀਡੀਓ ਦੇ ਨਾਲ।